ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਜਿਹੜੇ ਆਗੂ ਨੇ ਸਾਡੇ, ਉਹਨਾਂ ਨੂੰ ਬੇਨਤੀ ਆ ਵੀ ਆਪਾਂ ਇੱਥੇ ਢਾਬੇ ਤੇ ਧਨੌਲੇ ਪਹੁੰਚ ਗਏ ਆ। ਆਪਾਂ ਹੁਣ ਤੋਂ ਦਸ ਮਿੰਟਾਂ ਨੂੰ ਸੰਗਰੂਰ ਨੂੰ ਰਵਾਨਾ ਹੋਣਾ, ਤੇ ਆਪੋ ਆਪਣੇ ਆਗੂਆਂ ਨੂੰ, ਨਾਲ ਦੇ ਸਾਥੀਆਂ ਨੂੰ ਫੋਨ ਲਾ ਲਓ ਤਾਂ ਜੋ ਆਪਾਂ ਸਮੇਂ ਨਾਲ ਚੱਲ ਚੱਲ ਸਕੀਏ। ਆ ਪ੍ਰੈਸ ਵਾਲੇ ਮੇਰੇ ਵੀਰ ਦੱਸਦੇ ਸੀ ਤੇ ਪੁੱਛਦੇ ਵੀ ਸੀਗੇ, ਹੁਣ ਚੱਲਿਆ ਜਿਹੜਾ ਆਪਣਾ ਅੱਜ ਸਰਕਾਰ ਦਾ ਤੁਸੀਂ ਤਾਨਾਸ਼ਾਹੀ ਰਵੱਈਆ ਦੇਖ ਰਹੇ ਹੋ, ਪੂਰੇ ਪੰਜਾਬ ਦੇ ਵਿੱਚ ਜਥੇਬੰਦਕ ਲੋਕਾਂ ਨੂੰ ਇਹਨਾਂ ਨੇ ਗ੍ਰਿਫਤਾਰੀਆਂ ਪਾਉਣੀਆਂ ਸ਼ੁਰੂ ਕੀਤੀਆਂ ਨੇ। ਥਾਂ ਥਾਂ ਦੇ ਉੱਤੇ ਇਹਨਾਂ ਨੇ ਪੰਜਾਬ ਦਾ ਮਾਹੌਲ ਇਹੋ ਜਿਹਾ ਬਣਾਤਾ, ਪੁਲਿਸ ਲਾਈ ਹੋਈ ਹੈ। ਸੋ ਇਹ ਅਲਟੀਮੇਟਮ ਵੀ ਹੈ ਸਰਕਾਰ ਨੂੰ ਵੀ ਭਾਈ ਆਹ ਨੌਜਵਾਨੀ ਤੁਹਾਡੇ ਨਾਲ ਨਾਰਾਜ਼ ਹੈ, ਆਹ ਪਿਛਲਿਆਂ ਨੂੰ ਬਦਲ ਕੇ ਜਿਹੜੀ ਸਰਕਾਰ ਲੈ ਕੇ ਆਂਦੀ ਸੀ, ਲੋਕਾਂ ਨੂੰ ਉਮੀਦ ਸੀ ਵੀ ਬਰਾਤ ਦੇ ਵਿੱਚੋਂ ਕੋਈ ਨਵਾਂ ਨਿਕਲੂਗਾ, ਪਰ ਅੱਜ ਤਸ਼ੱਦਦ ਜਿਹੜਾ ਹੋ ਰਿਹਾ ਹੈਗਾ, ਆਹ ਧਰਨਾ ਦੇਣਾ ਡੈਮੋਕ੍ਰੇਸੀ ਰਾਈਟ ਆ ਸਾਡਾ। ਅਸੀਂ ਕਿਸੇ ਦੇ ਡਾਂਗ ਮਾਰਨ ਦਾ ਚੱਲੇ ਨਹੀਂ, ਨਾ ਗੋਲੀਆਂ ਚਲਾਉਣੀਆਂ ਨੇ। ਇਹਦਾ ਕਿ ਡੈਮੋਕ੍ਰੇਸੀ ਤਰੀਕੇ ਦੇ ਨਾਲ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਗਾ, ਲੋਕਾਂ ਦੀ ਆਵਾਜ਼ ਹੈ ਤਾਂ ਸੰਵਿਧਾਨ ਦੇ ਵਿੱਚ ਲਿਖੀ ਹੋਈ ਚੀਜ਼ ਆ। ਸੋ ਇਹ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਆ। ਡਾਕਟਰ ਅੰਬੇਦਕਰ ਬਾਬਾ ਜੀ ਵਰਗੇ ਦੀਆਂ ਫੋਟੋਆਂ ਇਹਨਾਂ ਨੇ ਦਫ਼ਤਰ ਚ ਲਾਈਆਂ ਸੀ ਭਗਤ ਸਿੰਘ ਦੀਆਂ, ਤੇ ਉਹਨਾਂ ਨੇ ਲਿਖਿਆ ਹੋਇਆ ਸੰਵਿਧਾਨ ਨੂੰ ਅੱਜ ਤੋੜ ਮਰੋੜ ਰਹੀ ਹੈ ਸਰਕਾਰ। ਤਾਨਾਸ਼ਾਹੀ ਤਰੀਕੇ ਦੇ ਨਾਲ ਥਾਂ ਥਾਂ ਜਬਰੀ ਜਿਹੜਾ ਲੋਕਾਂ ਨੂੰ ਅੱਜ ਰੋਕ ਕੇ ਇਹ ਗ੍ਰਿਫਤਾਰ ਕਰ ਰਹੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕਿਸੇ ਇਹਨਾਂ ਦੇ ਡਰ ਡਰਾਵੇ ਚ ਨਹੀਂ ਆਉਣਾ, ਆਪਾਂ ਪਹੁੰਚਣਾ ਗਾ ਉੱਥੇ ਤੇ ਸ਼ਾਂਤਮਈ ਪ੍ਰੋਟੈਸਟ ਹੈ, ਹੁੱਲੜਬਾਜ਼ੀ ਨਹੀਂ ਕਰਨੀ ਕਿਸੇ ਨੇ, ਕਿਉਂਕਿ ਆਗੂਆਂ ਨੂੰ ਬਾਅਦ ਚ ਔਖਾ ਹੋ ਜਾਂਦਾ। ਸ਼ਾਂਤਮਈ ਜਿਹੜਾ ਸਾਡਾ ਪ੍ਰੋਟੈਸਟ ਆ, ਆਪਾਂ ਸਰਕਾਰ ਨੂੰ ਸੁੱਤੀ ਹੋਈ ਨੂੰ ਜਗਾਉਣਾ ਵੀ ਭਾਈ ਆਹ ਨੌਜਵਾਨੀ ਦੇ ਉੱਤੇ ਤਸ਼ੱਦਦ ਕਰ ਰਹੇ ਹੋ। ਸੋ ਨਾਲ ਦੇ ਨੂੰ ਸੁਨੇਹੇ ਲਾ ਦਿਓ, ਮੂਹਰੇ ਗੱਡੀ ਆ ਜਿਹੜੀ ਉਹ ਮੇਰੇ ਵਾਲੀ ਲੱਗੂਗੀ, ਤੇ ਆਗੂ ਆ ਜਿਹੜੇ ਸਾਡੇ ਜ਼ਿਲ੍ਹੇ ਦੇ ਉਹਨਾਂ ਦੀਆਂ ਗੱਡੀਆਂ ਹੋਣਗੀਆਂ, ਫਿਰ ਬਲਾਕਾਂ ਦੇ ਪ੍ਰਧਾਨਾਂ ਦੀਆਂ। ਫਿਰ ਜਿਹੋ ਜਿਹਾ ਸਰਕਾਰ ਚਾਹੁੰਦੀ ਹੈ, ਜੇ ਤਾਂ ਇਹ ਤਰੀਕੇ ਨਾਲ ਨਿਭਾਉਣਗੇ ਠੀਕ ਹੈ, ਜੇ ਭਾਈ ਇਹ ਹੁਣ ਟਕਰਾਅ ਦੀ ਸਥਿਤੀ ਚਾਹੁੰਦੇ ਆ, ਫਿਰ ਜੇ ਅਸੀਂ ਖੱਟਰ ਦੇ ਟਿੱਪਰ ਮੂੰਹ ਤੇ ਮਾਰ ਸਕਦੇ ਆ, ਬਜਰੀ ਦੇ ਭਰੇ ਕਿੱਲ ਪੱਟ ਸਕਦੇ ਆ, ਸੜਕਾਂ ਤੋਂ ਚੱਲੀ ਜਾਂਦੇ, ਇਹ ਤਾਂ ਸਾਡੀ ਗਵਰਨਮੈਂਟ ਫੇਰ ਵੀ ਆਪਦੀ ਹੈ। ਤੇ ਅਸੀਂ ਤਾਂ ਬੀਜੇਪੀ ਵਾਲਿਆਂ ਦੀ ਜਿਹੜੀ ਸਰਕਾਰ ਸੀ ਹਰਿਆਣੇ 'ਚੋਂ ਆਪਾਂ ਲੰਘਿਆ ਜਦੋਂ ਪੱਚੀ ਨਵੰਬਰ ਨੂੰ ਦਿੱਲੀ ਗਏ ਆ। ਸੋ ਇਸ ਕਰਕੇ ਅਲਟੀਮੇਟਮ ਵੀ ਆ, ਇਹ ਇੱਥੇ ਲੜਾਈ ਖਤਮ ਨਹੀਂ ਹੋਈ। ਠੀਕ ਆ, ਜੇ ਲੋਕਾਂ ਨੂੰ ਰੋਕ ਲੈਣਗੇ, ਕੱਲ੍ਹ ਨੂੰ ਨਵਾਂ ਪ੍ਰੋਗਰਾਮ ਦਿੱਤਾ ਜਾਊ, ਫਿਰ ਕੀ ਕਰਨਗੇ? ਕੱਲ੍ਹ ਨੂੰ ਰੋਕ ਲੈਣਗੇ, ਪਰਸੋਂ ਨੂੰ ਨਵਾਂ ਪ੍ਰੋਗਰਾਮ ਦਿੱਤਾ ਜਾਊ। ਨਾਲੇ ਸਾਡੀ ਵਿਰਾਸਤ ਆ ਪੰਜਾਬੀਆਂ ਦੀ ਇਹ। ਜਿੰਨਾ ਜਿੰਨਾ ਇਹ ਛੇੜਨਗੇ ਜ਼ਖਮ ਸਾਡੇ, ਓਨੇ ਓਨੇ ਲੋਕ ਤਾਂਹ ਨੂੰ ਜਾਣਗੇ। ਲੋਕਾਂ ਨੂੰ ਲੜਾਈ ਲੜਨੀ ਆਉਂਦੀ ਹੈ ਤੇ ਜਿੱਤਣੀ ਵੀ ਆਉਂਦੀ ਹੈ, ਲੜਾਈਆਂ ਲੜੀਆਂ ਵੀ ਆ ਤੇ ਜਿੱਤੀਆਂ ਵੀ ਆ। ਪਰ ਜਿਹੜਾ ਵੀ ਆ ਸਟੇਜ ਤੋਂ ਪ੍ਰੋਗਰਾਮ ਦਿੱਤਾ ਜਾਊਗਾ, ਉਵੇਂ ਹੀ ਕਰਨਾ ਡੈਮੋਕ੍ਰੇਸੀ ਤਰੀਕੇ ਨਾਲ, ਕਿਉਂਕਿ ਜਥੇਬੰਦਕ ਲੋਕ ਹੋ ਤੁਸੀਂ, ਬੜੀਆਂ ਲੜਾਈਆਂ ਲੜੀਆਂ ਤੇ ਜਿੱਤੀਆਂ ਨੇ। ਸੋ ਆਪਾਂ ਇਹ ਨਹੀਂ ਚਾਹੁੰਦੇ ਵੀ ਭਾਨੇ ਸਿੱਧੂ ਨੂੰ ਕਢਾਉਂਦੇ ਕਢਾਉਂਦੇ ਹੋਰ ਨੌਜਵਾਨਾਂ ਦਾ ਨੁਕਸਾਨ ਕਰਾਈਏ। ਸੋ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਕਾਫਲਿਆਂ ਦੇ ਰੂਪ ਦੇ ਵਿੱਚੋਂ ਇੱਥੋਂ ਜਾਣਾ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।